ਬੀਤੇ ਦਿਨੀ ਸੁਪਰੀਮ ਕੋਰਟ ਦੇ ਵੱਲੋਂ ਦਿੱਤੇ ਫੈਸਲੇ, ਜਿਸ ਦੇ ਵਿੱਚ ਕਿ ਰਾਖਵੇਂਕਰਨ ਦੇ ਵਿੱਚੋਂ ਉਪਵਰਗੀਕਰਨ ਤੇ ਦਲਿਤ ਕੌਮ ਵਾਲਮੀਕੀ, ਮਜ਼੍ਹਬੀ ਤੇ ਸਿੱਖਾਂ ਨੂੰ ਸਾਢੇ ਬਾਰਾਂ ਪ੍ਰਤੀਸ਼ਤ ਰਾਖਵਾਂਕਰਨ ਦੇਣ ਤੇ ਭਾਰਤੀ ਵਾਲਮੀਕੀ ਸਭਾ ਨੰਗਲ ਤੇ ਭੀਮਰਾਓ ਕ੍ਰਾਂਤੀ ਸੈਨਾ ਪੰਜਾਬ ਨੇ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕੀਤਾ ਹੈ ਤੇ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਇਹ ਰਾਖਵਾਂਕਰਨ ਉੱਨੀ ਸੌ ਪਚੱਤਰ ਵੇਲੇ ਸਰਦਾਰ ਗਿਆਨੀ ਜੈਲ ਸਿੰਘ ਦੇ ਵੱਲੋਂ ਦਲਿਤਾਂ ਨੂੰ ਦਿੱਤੇ ਪੱਚੀ ਫੀਸਦ ਰਾਖਵਾਂਕਰਨ ਦੇ ਵਿੱਚੋਂ ਬਾਰਾਂ ਦਸ਼ਮਲਵ ਪੰਜ ਫੀਸਦ ਮਜ਼੍ਹਬੀ ਸਿੱਖ ਵਾਲਮੀਕੀਆਂ ਨੂੰ ਮਿਲਦਾ ਸੀ, ਜੋ ਕਿ ਦੋ ਹਜ਼ਾਰ ਛੇ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀ। ਤੇ ਹੁਣ ਬੜੀ ਖੁਸ਼ੀ ਦੀ ਗੱਲ ਹੈ ਕਿ ਅਦਾਲਤ ਦੇ ਵੱਲੋਂ ਮਜ਼੍ਹਬੀ ਸਿੱਖ ਵਾਲਮੀਕੀ ਕੌਮ ਨੂੰ ਦਲਿਤਾਂ ਦੇ ਵਿੱਚੋਂ ਅਤੀ ਦਲਿਤ ਸਮਝਦੇ ਹੋਏ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਗਿਆ ਤੇ ਇਸ ਫੈਸਲੇ ਦੇ ਨਾਲ ਕੌਮ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਦੂਜੇ ਪਾਸੇ ਦਲਿਤ ਸੰਗਠਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਜੋ ਫੈਸਲਾ ਲੋਕ ਹਿੱਤ ਦੇ ਵਿੱਚ ਹੈ ਤਾਂ ਉਸ ਦੀ ਸ਼ਲਾਘਾ ਵੀ ਹੋਣੀ ਚਾਹੀਦੀ ਹੈ ਤੇ ਰਾਜਨੀਤਿਕ ਲੋਕਾਂ ਦੇ ਮਗਰ ਲੱਗ ਕੇ ਆਪਸੀ ਭਾਈਚਾਰੇ ਨੂੰ ਛਿੱਕੇ ਨਹੀਂ ਟੰਗਣਾ ਚਾਹੀਦਾ, ਇਸ ਦੀ ਵੀ ਅਪੀਲ ਕੀਤੀ ਗਈ ਹੈ।
ਅਸੀਂ ਅੱਜ ਇਸ ਦਿਨ ਤੇ ਜਿਹੜੇ ਸੰਗਠਨ ਇਸ ਸਮਰਥਨ ਦੇ ਵਿੱਚ ਆਏ ਸੀ, ਆਦਿ ਧਰਮ ਸਮਾਜ ਆਦਰਸ਼, ਭਗਵਾਨ ਵਾਲਮੀਕੀ ਸਭਾ ਨੰਗਲ, ਭੀਮਰਾਓ ਕ੍ਰਾਂਤੀ ਸੈਨਾ ਨੰਗਲ, ਆਦਿ ਅੰਬੇਡਕਰ ਸਮਾਜ ਭਾਰਤ ਤੇ ਭਾਵਾਦਸ, ਅਸੀਂ ਸਾਰੇ ਜਿੰਨੇ ਵੀ ਸਾਡੇ ਸੰਗਠਨ, ਸਾਡੇ ਸਭ ਤੋਂ ਵੱਡਾ ਜਿਹੜਾ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਜਿਹੜੇ ਸਫਾਈ ਸੇਵਕ ਸਾਡੇ ਭਰਾ ਜਿਹੜੇ ਨਗਰ ਕੌਂਸਲ 'ਚ ਕੰਮ ਕਰਦੇ ਆ, ਉਹ ਆਪਣੇ ਸੰਗਠਨ ਵੱਲੋਂ ਸ਼ਾਮਲ ਹੋਏ। ਅਸੀਂ ਉਹਨਾਂ ਦਾ ਵੀ ਜਿਹੜਾ ਇੱਥੇ ਅੱਜ ਆਉਣ ਤੇ ਬੜਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਵੀ ਅੱਜ ਆਪਣੇ ਹੱਕ ਦੀ ਆਵਾਜ਼ ਦੇ ਵਿੱਚ ਆਵਾਜ਼ ਮਿਲਾਉਂਦੇ ਹੋਏ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਕੀਤਾ। ਤੇ ਅਸੀਂ ਪ੍ਰਸ਼ਾਸਨ ਦੇ ਬੜੇ ਧੰਨਵਾਦੀ ਹਾਂ, ਐਸਐਚਓ ਸਾਹਿਬ ਦੇ ਔਰ ਬਾਕੀ ਜਿਹੜਾ ਤਹਿਸੀਲਦਾਰ ਸਾਹਿਬ ਦੇ ਤੇ ਹੋਰ ਵੀ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਇੱਥੇ ਤਹਿਸੀਲ ਕੰਪਲੈਕਸ ਵਿੱਚ ਮੌਜੂਦ ਸੀ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਸਾਡੀ ਇਹ ਆਵਾਜ਼ ਜਿਹੜੀ ਉੱਪਰ ਤੱਕ ਜਿਹੜੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਅੱਜ ਭੇਜੀ ਹੈ, ਉਹ ਤੁਸੀਂ ਜ਼ਰੂਰ ਪਹੁੰਚਾਓਗੇ। ਤੇ ਇਹ ਆਗ੍ਰਹਿ ਕਰਦੇ ਹਾਂ ਆਉਣ ਵਾਲੇ ਸੰਘਰਸ਼ ਲਈ ਜਿਹੜਾ ਵੀ ਕੋਈ ਅਗਲੀ ਰੂਪਰੇਖਾ ਤਿਆਰ ਹੋਏਗੀ ਤੇ ਇਹ ਸੰਗਠਨਾਂ ਨੇ, ਜਿਨ੍ਹਾਂ ਦਾ ਮੈਂ ਨਾਮ ਲੈ ਚੁੱਕਾ, ਇਹਨਾਂ ਸੰਗਠਨਾਂ ਨੇ ਤਹਿ ਦਿਲ ਤੋਂ ਜਿਹੜਾ ਇਹ ਕਿਹਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਜਿਹੜਾ ਵੀ ਸੰਘਰਸ਼ ਕਰਾਂਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਸੰਘਰਸ਼ 'ਚ ਸ਼ਾਮਲ ਹੋਵਾਂਗੇ। ਤੇ ਵਾਲਮੀਕੀ ਸਮਾਜ ਦੀ ਹੱਕ ਦੀ ਜਿਹੜੀ ਗੱਲ ਹੈ, ਜਿਹੜੀ ਮਾਨਯੋਗ ਸੁਪਰੀਮ ਕੋਰਟ ਨੇ ਅੱਜ ਸਾਡੇ ਸਾਹਮਣੇ ਲੈ ਕੇ ਆਂਦੀ ਹੈ, ਅਸੀਂ ਉਹਦੇ ਸਵਾਗਤ ਦੇ ਨਾਲ ਨਾਲ ਅਸੀਂ ਇਸ ਕ੍ਰਾਂਤੀਕਾਰੀ ਕਦਮ ਦੇ ਉੱਪਰ ਆਪਣਾ ਕਦਮ ਮਿਲਾਉਂਦੇ ਹੋਏ ਸਾਰੇ ਪਾਸੇ ਵਾਲਮੀਕੀ ਸਮਾਜ ਨੂੰ ਇਹਦੇ ਜਿਹੜੇ ਇਹਦੇ ਹੱਕ ਮਿਲੇ ਆ, ਉਹਨਾਂ ਪ੍ਰਤੀ ਜਾਗਰੂਕ ਵੀ ਲੋਕਾਂ ਨੂੰ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੀ ਇਹ ਜਿਹੜੀ ਗੱਲ ਨੂੰ ਲਾਗੂ ਹੂਬਹੂ ਲਾਗੂ ਨਾ ਕੀਤਾ ਗਿਆ ਤਾਂ ਵਾਲਮੀਕੀ ਸਮਾਜ ਜਿਹੜਾ ਪੂਰਨ ਤੌਰ ਤੇ ਇਕੱਠੇ ਹੋ ਕੇ, ਲਾਮਬੰਦ ਹੋ ਕੇ ਜਿਹੜੀ ਅਗਲੀ ਲੜਾਈ ਲੜੇਗਾ। ਧੰਨਵਾਦ।